ਅਮਰੀਕਾ ਦੀ ਰਹਿਣ ਵਾਲੀ ਅਮਾਂਡਾ ਨੌਕਸ ਨੇ ਇਹ ਕਦੇ ਵੀ ਨਹੀਂ ਸੋਚਿਆ ਹੋਣਾ ਕਿ ਅਮਰੀਕਾ ਤੋਂ ਪੜ੍ਹਾਈ ਲਈ ਇਟਲੀ ਜਾਣਾ ਉਹਦੀ ਜ਼ਿੰਦਗੀ ਨੂੰ ਕਿਹੜੇ ਮੋੜ ਤੇ ਲੈ ਜਾਊਗਾ। 2007 ਦੇ ਇਸ ਕੇਸ ਦੇ ਵਿੱਚ ਇੱਕ 21 ਸਾਲਾ ਬ੍ਰਿਟਿਸ਼ ਸਟੂਡੈਂਟ, ਜੋ ਕਿ ਇਟਲੀ ਦੇ ਵਿੱਚ ਹੀ ਪੜ੍ਹ ਰਹੀ ਸੀ, ਮੈਰੇਡਿਥ ਕਰਚਰ ਦਾ ਮਰਡਰ ਹੋ ਜਾਂਦਾ ਹੈ ਤੇ ਜਿਹੜੀ ਕਿ ਆਪਣੇ ਅਪਾਰਟਮੈਂਟ ਦੇ ਵਿੱਚ ਡੈੱਡ ਪਾਈ ਜਾਂਦੀ ਹੈ, ਖੂਨ ਨਾਲ ਲੱਥਪੱਥ, ਜਿਸ ਦੀ ਬਾਡੀ ਤੇ 47 ਛੁਰੀਆਂ ਖੋਪੀਆਂ ਗਈਆਂ ਸਨ ਤੇ ਗਲੇ ਤੇ ਬਹੁਤ ਜ਼ਿਆਦਾ ਗਹਿਰੇ ਜ਼ਖਮ ਪਾਏ ਗਏ ਸਨ। ਇਸ ਕੇਸ ਦੀ ਹਾਈਪ ਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਾ ਸਕਦੇ ਹੋ ਕਿ ਇਸ ਕੇਸ ਨੂੰ ਕਵਰ ਕਰਨ ਲਈ ਤਿੰਨ ਵੱਡੇ ਦੇਸ਼ਾਂ ਦੇ ਮੀਡੀਆ ਚੈਨਲ ਮੈਦਾਨ ਵਿੱਚ ਸੀਗੇ। USA, ਜਿੱਥੋਂ ਦੀ ਕਿ ਅਮਾਂਡਾ ਨੌਕਸ ਰਹਿਣ ਵਾਲੀ ਸੀਗੀ, ਮੈਰੇਡਿਥ ਕਰਚਰ UK ਦੀ ਰਹਿਣ ਵਾਲੀ ਸੀ ਤੇ ਇਟਲੀ ਦੇ ਰਫੇਲੇ, ਜੋ ਕਿ ਅਮਾਂਡਾ ਨੌਕਸ ਦੇ ਬॉयਫ੍ਰੈਂਡ ਮੰਨੇ ਜਾਂਦੇ ਸੀਗੇ। ਇਹ ਤਿੰਨ ਦੇਸ਼ਾਂ ਦਾ ਮੀਡੀਆ ਇਸ ਕੇਸ ਨੂੰ ਕਵਰ ਕਰ ਰਿਹਾ ਸੀਗਾ। ਇਸ ਕੇਸ ਦੀ ਹਾਈਪ ਦਾ ਅੰਦਾਜ਼ਾ ਤੁਸੀਂ ਇਟਲੀ ਦੇ ਵਿੱਚ ਕਿਸੇ ਵੀ ਸ਼ਖਸ ਨੂੰ ਇਸ ਕੇਸ ਬਾਰੇ ਇੰਨੇ ਸਾਲਾਂ ਬਾਅਦ ਵੀ ਪੁੱਛ ਸਕਦੇ ਹੋ ਕਿ ਇਹ ਕੇਸ ਕੀ ਸੀਗਾ। ਅਮਾਂਡਾ ਨੌਕਸ ਤੇ ਉਸ ਦਾ ਇਟਾਲੀਅਨ ਬॉयਫ੍ਰੈਂਡ ਰਫੇਲੇ, ਜੋ ਕਿ ਉਸ ਨੂੰ ਸਿਰਫ ਇਸ ਇਨਸੀਡੈਂਟ ਤੋਂ, ਇਸ ਕਤਲ ਤੋਂ 7 ਦਿਨ ਪਹਿਲਾਂ ਮਿਲਿਆ ਸੀਗਾ, ਪੁਲਿਸ ਨੂੰ ਕਾਲ ਕਰਦੇ ਨੇ। ਇਹ ਦੋਵੇਂ ਹੀ ਨਸ਼ੇ ਦੀ ਹਾਲਤ ਵਿੱਚ ਪਾਏ ਜਾਂਦੇ ਸਨ ਅਕਸਰ, ਕਿਉਂਕਿ ਦੋਵੇਂ ਹੀ ਹੈਸ਼ ਨਾਮ ਦਾ ਇੱਕ ਨਸ਼ਾ ਕਰਦੇ ਸੀਗੇ। ਦੋਵਾਂ ਨੇ ਹੀ ਮੰਨਿਆ ਕਿ ਕਤਲ ਦੀ ਰਾਤ ਇਹ ਦੋਵੇਂ ਰਫੇਲੇ ਦੇ ਘਰ ਵਿੱਚ ਰੁਕੇ ਹੋਏ ਸਨ। ਅਮਾਂਡਾ ਨੌਕਸ ਪੁਲਿਸ ਨੂੰ ਦੱਸਦੀ ਹੈ ਕਿ ਉਹ ਕਤਲ ਦੀ ਅਗਲੀ ਰਾਤ ਘਰ ਵਾਪਸ ਆਉਂਦੀ ਹੈ ਤੇ ਜਿੱਥੇ ਆ ਕੇ ਘਰ ਵਿੱਚ ਬਲੱਡ ਹੀ ਬਲੱਡ ਦੇਖਦੀ ਹੈ। ਪੂਰੇ ਘਰ ਦੇ ਵਿੱਚ ਬਲੱਡ ਹੀ ਬਲੱਡ ਸੀਗਾ, ਸਾਰੀਆਂ ਚੀਜ਼ਾਂ ਇੱਧਰ ਉੱਧਰ ਬਿਖਰੀਆਂ ਪਈਆਂ ਸੀ। ਅਮਾਂਡਾ ਨੌਕਸ ਪੁਲਿਸ ਨੂੰ ਇਹ ਦੱਸਦੀ ਹੈ ਕਿ ਉਹ ਕਤਲ ਦੀ ਅਗਲੀ ਰਾਤ ਘਰ ਦੇ ਵਿੱਚ ਆਉਂਦੀ ਹੈ ਤੇ ਜਿਹੜਾ ਵਾਸ਼ਰੂਮ ਉਹ ਮੈਰੇਡਿਥ ਕੈਰਚਰ ਨਾਲ ਸ਼ੇਅਰ ਕਰਦੀ ਸੀ, ਉਸ ਵਾਸ਼ਰੂਮ ਦੇ ਵਿੱਚ ਬਲੱਡ ਹੀ ਬਲੱਡ ਦੇਖਦੀ ਹੈ। ਉਹ ਦੱਸਦੀ ਹੈ ਕਿ ਉਸ ਘਰ ਦੇ ਵਿੱਚ ਉਸ ਟਾਈਮ ਕੋਈ ਵੀ ਮੌਜੂਦ ਨਹੀਂ ਸੀ ਤੇ ਸਾਰਾ ਸਮਾਨ ਇੱਧਰ ਉੱਧਰ ਖਿਲਰਿਆ ਪਿਆ ਸੀ। ਅਮਾਂਡਾ ਪੁਲਿਸ ਨੂੰ ਦੱਸਦੀ ਹੈ ਕਿ ਉਸਨੇ ਉੱਥੇ ਸ਼ਾਵਰ ਲਿਆ ਤੇ ਉਸ ਤੋਂ ਬਾਅਦ ਉਹ ਵਾਪਸ ਆਪਣੇ ਬॉयਫ੍ਰੈਂਡ ਰਫੇਲੇ ਦੇ ਘਰ ਵਿੱਚ ਚਲੀ ਜਾਂਦੀ ਹੈ। ਪੁਲਿਸ ਅੱਗੇ ਜਾ ਕੇ ਇਸ ਗੱਲ ਤੇ ਸਵਾਲ ਖੜ੍ਹੇ ਕਰਦੀ ਹੈ ਕਿ ਜਿਸ ਘਰ ਦੇ ਵਿੱਚ ਖੂਨ ਹੀ ਖੂਨ ਹੋਵੇ ਤੇ ਉਸ ਘਰ ਦੇ ਵਿੱਚ ਅਮਾਂਡਾ ਨੌਕਸ ਈਜ਼ੀਲੀ ਸ਼ਾਵਰ ਕਿਵੇਂ ਲੈ ਸਕਦੀ ਹੈ। ਇਹ ਅਮਾਂਡਾ ਨੌਕਸ ਦੇ ਬਿਹੇਵੀਅਰ ਨੂੰ ਸਵਾਲਾਂ ਦੇ ਘੇਰੇ ਵਿੱਚ ਖੜ੍ਹਾ ਕਰ ਦਿੰਦਾ ਹੈ। ਅਮਾਂਡਾ ਨੌਕਸ, ਜੋ ਕਿ ਸਿਰਫ 20 ਸਾਲ ਦੀ ਸੀ ਤੇ ਅਮਰੀਕਾ ਦੇ ਸਿਆਟਲ ਤੋਂ ਇਟਲੀ ਦੇ ਵਿੱਚ ਪੜ੍ਹਾਈ ਲਈ ਆਈ ਸੀ। ਪੁਲਿਸ ਦੱਸਦੀ ਹੈ ਕਿ ਅਮਾਂਡਾ ਨੌਕਸ ਉਹ ਸਾਰੀਆਂ ਚੀਜ਼ਾਂ ਜਾਣਦੀ ਸੀ ਜੋ ਕਿ ਇੱਕ 20 ਸਾਲਾ ਇਟਾਲੀਅਨ ਕੁੜੀ ਤੋਂ ਐਕਸਪੈਕਟ ਨਹੀਂ ਸੀ ਕੀਤੀਆਂ ਜਾ ਸਕਦੀਆਂ, ਜਿਸ ਤਰ੍ਹਾਂ ਕਿ ਡਰੱਗਸ ਤੇ ਡੂਇੰਗ ਯੋਗਾ ਐਕਸਰਸਾਈਜ਼ਸ। ਇਸ ਕੇਸ ਦੇ ਵਿੱਚ ਇੱਕ ਗੱਲ ਹੋਰ ਜਿਹੜੀ ਦੇਖਣ ਨੂੰ ਮਿਲਦੀ ਹੈ ਕਿ ਅਮਾਂਡਾ ਨੌਕਸ ਇਸ ਤਰੀਕੇ ਨਾਲ ਬਿਹੇਵ ਕਰਦੀ ਸੀ ਜਾਂ ਰਿਐਕਟ ਕਰਦੀ ਸੀ ਕਿ ਈਵਨ ਕਿ ਇਸ ਕੇਸ ਦੇ ਪ੍ਰੋਸੀਕਿਊਟਰ ਵੀ ਉਸ ਵੱਲ ਅਟਰੈਕਟ ਹੋ ਜਾਂਦੇ ਸੀਗੇ। ਇਸ ਕੇਸ ਦੇ ਜ਼ਿਆਦਾ ਸੁਰਖੀਆਂ ਵਿੱਚ ਆਉਣ ਦਾ ਕਾਰਨ ਇਹ ਵੀ ਮੰਨਿਆ ਜਾਂਦਾ ਹੈ, ਇਸ ਕੇਸ ਦੇ ਪ੍ਰੋਸੀਕਿਊਟਰ ਮੈਗਨੀਨੀ ਜੋ ਕਿ ਦੱਸਦੇ ਹਨ ਕਿ ਜਿਸ ਤਰੀਕੇ ਨਾਲ ਮੈਰੇਡਿਥ ਕੈਰਚਰ ਦੀ ਡੈੱਡ ਬਾਡੀ ਨੂੰ ਕਵਰ ਕੀਤਾ ਗਿਆ ਸੀਗਾ, ਉਹ ਇੱਕ ਫੀਮੇਲ ਹੀ ਕਰ ਸਕਦੀ ਹੈ ਉਸ ਤਰੀਕੇ ਨਾਲ। ਸੋ ਇਸ ਗੱਲ ਤੋਂ ਉਹਨਾਂ ਨੇ ਇਹ ਅਜ਼ੰਪਸ਼ਨ ਲਾਈ ਕਿ ਇਸ ਕਤਲ ਦੇ ਵਿੱਚ ਜ਼ਰੂਰ ਕਿਸੇ ਨਾ ਕਿਸੇ ਫੀਮੇਲ ਦਾ, ਕਿਸੇ ਔਰਤ ਦਾ ਹੱਥ ਜ਼ਰੂਰ ਹੈ। ਇਸ ਸਾਰੀ ਇਨਵੈਸਟੀਗੇਸ਼ਨ ਦੇ ਚੱਲਦੇ ਚੱਲਦੇ ਹੀ ਪੁਲਿਸ ਨੂੰ ਇੱਕ ਬਹੁਤ ਹੀ ਮਹੱਤਵਪੂਰਨ ਜਿਹੜਾ ਕਲਿਊ ਹੈ, ਸਬੂਤ ਹੈ, ਉਹ ਰਫੇਲੇ, ਜੋ ਕਿ ਅਮਾਂਡਾ ਨੌਕਸ ਦੇ ਬॉयਫ੍ਰੈਂਡ ਮੰਨੇ ਜਾਂਦੇ ਸੀਗੇ, ਉਹਦੇ ਘਰ ਦੇ ਵਿੱਚੋਂ ਇੱਕ ਚਾਕੂ ਮਿਲਦਾ ਹੈ, ਜਿਸ ਤੇ ਕਿ ਮੈਰੇਡਿਥ ਕਰਚਰ, ਉਹ ਬ੍ਰਿਟਿਸ਼ ਸਟੂਡੈਂਟਸ ਜਿਸ ਦੀ ਕਿ ਲਾਸ਼ ਉਸ ਘਰ ਦੇ ਵਿੱਚ ਪਾਈ ਗਈ ਸੀ, ਉਸ ਦਾ ਜਿਹੜਾ ਬਲੱਡ ਦਾ ਸੈਂਪਲ ਹੈ ਉਹ ਉਸ ਚਾਕੂ ਤੇ ਬਰਾਮਦ ਹੁੰਦਾ, ਜੋ ਕਿ ਰਫੇਲੇ ਦੇ ਘਰ ਵਿੱਚ ਪਾਇਆ ਜਾਂਦਾ ਹੈ। ਇਸ ਦੇ ਨਾਲ ਹੀ ਮੈਰੇਡਿਥ ਕਰਚਰ ਦੇ ਅੰਡਰਗਾਰਮੈਂਟਸ ਦਾ ਇੱਕ ਟੁਕੜਾ ਵੀ ਪੁਲਿਸ ਨੂੰ ਹੈ ਜਿਹੜਾ ਬਰਾਮਦ ਹੁੰਦਾ, ਜਿਹਦੇ ਤੇ ਕਿ ਅਮਾਂਡਾ ਨੌਕਸ ਦੇ ਬॉयਫ੍ਰੈਂਡ ਰਫੇਲੇ ਦੇ DNA ਜਿਹੜੇ ਬਲੱਡ ਦਾ ਉਹ ਪਾਇਆ ਜਾਂਦਾ ਆ। ਇਹ ਕੇਸ ਇੱਕ ਸੈਂਸੇਸ਼ਨਲ ਕੇਸ ਬਣ ਜਾਂਦਾ ਆ। ਪੂਰਾ ਮੀਡੀਆ, ਕਈ ਦੇਸ਼ਾਂ ਦਾ ਮੀਡੀਆ ਇਸ ਕੇਸ ਨੂੰ ਕਵਰ ਕਰਦਾ ਆ ਆਲ ਓਵਰ ਦਾ ਵਰਲਡ। ਇੱਕ ਫੁੱਟਬਾਲ ਗੇਮ ਦੀ ਤਰ੍ਹਾਂ ਜਿਸ ਦੇ ਵਿੱਚ ਕਿ ਸਾਰੀਆਂ ਕੰਟਰੀਜ਼ ਇੰਟਰਸਟ ਦਿਖਾਉਂਦੀਆਂ ਨੇ, ਉਸ ਤਰੀਕੇ ਨਾਲ ਇਸ ਕੇਸ ਨੂੰ ਹੈ ਜਿਹੜਾ ਕਵਰ ਕੀਤਾ ਜਾਂਦਾ ਆ ਮੀਡੀਆ ਦੁਆਰਾ। ਅਮਰੀਕਾ, ਇਟਲੀ ਤੇ ਯੂਕੇ ਤਿੰਨੋਂ ਦੇਸ਼ ਨੇ ਜਿਹੜੇ ਮੈਦਾਨ ਦੇ ਵਿੱਚ ਹੁੰਦੇ ਨੇ ਕਿ ਅੱਗੇ ਕੀ ਵਾਪਰਦਾ ਆ ਅਮਾਂਡਾ ਨੌਕਸ ਦੇ ਕੇਸ ਦੇ ਵਿੱਚ। ਇਸ ਤੋਂ ਅਗਲੀ ਪੁੱਛਗਿੱਛ ਦੇ ਵਿੱਚ ਅਮਾਂਡਾ ਨੌਕਸ ਕੀ ਦੱਸਦੀ ਆ? ਪੈਟਰਿਕ ਨੋਨੰਬਾ ਨਾਮ ਦੇ ਇੱਕ ਵਿਅਕਤੀ ਦਾ ਨਾਮ ਹੈ ਜਿਹੜਾ ਉਹ ਲੈਂਦੀ ਆ, ਜਿਹਨੂੰ ਕਿ ਉਹ ਮੰਨਦੀ ਹੈ ਕਿ ਮੈਰੇਡਿਥ ਕਰਚਰ ਦਾ ਮਰਡਰ ਹੈ ਜਿਹੜਾ ਉਸ ਸ਼ਖਸ ਨੇ ਕੀਤਾ ਆ। ਹੁਣ ਪੈਟਰਿਕ ਨੋਨੰਬਾ ਕੌਣ ਹੈਗਾ? ਇੱਕ ਬਾਰ ਦਾ ਓਨਰ ਹੈ, ਜਿਸ ਬਾਰ ਦੇ ਵਿੱਚ ਅਮਾਂਡਾ ਨੌਕਸ ਕੰਮ ਕਰਦੀ ਸੀ। ਅਮਾਂਡਾ ਨੌਕਸ ਪੁਲਿਸ ਦੇ ਵਿੱਚ ਇੱਕ ਸਟੇਟਮੈਂਟ ਦੇ ਦਿੰਦੀ ਹੈ ਕਿ ਪੈਟਰਿਕ ਨੇ ਮੈਰੇਡਿਥ ਕਰਚਰ ਦਾ ਮਰਡਰ ਕੀਤਾ ਤੇ ਜਿਸ ਸਟੇਟਮੈਂਟ ਤੋਂ ਕਿ ਬਾਅਦ ਦੇ ਵਿੱਚ ਅਮਾਂਡਾ ਨੌਕਸ ਹੈ ਜਿਹੜੀ ਮੁੱਕਰ ਜਾਂਦੀ ਹੈ। ਦੂਜੇ ਪਾਸੇ ਕ੍ਰਾਈਮ ਸੀਨ ਦੇ ਉੱਤੇ ਜਿਹੜੀ ਇਨਵੈਸਟੀਗੇਸ਼ਨ ਟੀਮ ਹੈ ਉਹ ਜਾਂਚ ਕਰ ਰਹੀ ਹੁੰਦੀ ਹੈ ਤੇ ਉੱਥੇ ਇੱਕ ਰੂਡੀ ਗੋਡੇ ਨਾਮ ਦੇ ਕਾਲੇ ਵਿਅਕਤੀ ਦਾ ਜਿਹੜਾ ਬਲੱਡ ਦਾ ਸੈਂਪਲ ਹੈ, DNA ਜਿਹੜਾ ਉਸ ਜਗ੍ਹਾ ਤੇ ਪਾਇਆ ਜਾਂਦਾ ਆ, ਜਿਸ ਨੂੰ ਕਿ ਬਾਅਦ ਦੇ ਵਿੱਚ ਜਰਮਨੀ ਤੋਂ ਪੁਲਿਸ ਹੈ ਜਿਹੜੀ ਉਹ ਅਰੈਸਟ ਕਰ ਲੈਂਦੀ ਆ। ਉਸ ਤੋਂ ਬਾਅਦ ਰੂਡੀ ਦੇ ਟ੍ਰਾਇਲ ਚੱਲਦੇ ਹਨ, ਉਸ ਕਾਲੇ ਵਿਅਕਤੀ ਦੇ ਨੇ ਜਿਹੜੇ ਕੋਰਟ ਦੇ ਵਿੱਚ ਟ੍ਰਾਇਲ ਚੱਲਦੇ ਹਨ, ਜਿੱਥੇ ਕਿ ਉਹ ਆਪਣੇ ਨਿਰਦੋਸ਼ ਹੋਣ ਦੀ ਗਵਾਹੀ ਦਿੰਦਾ ਆ। ਰੂਡੀ ਵੀ ਇਸ ਕਤਲ ਦਾ ਜਿਹੜਾ ਦੋਸ਼ ਹੈ ਉਹ ਅਮਾਂਡਾ ਨੌਕਸ ਦੇ ਸਿਰ ਤੇ ਹੀ ਮੜਦਾ। ਤਕਰੀਬਨ 2 ਸਾਲ ਦੇ ਟ੍ਰਾਇਲ ਤੋਂ ਬਾਅਦ Amanda Knox ਤੇ ਉਸਦੇ ਬॉयਫ੍ਰੈਂਡ ਰਫੇਲੇ ਨੂੰ ਮੈਰਡਿਥ ਕਰਚਰ, ਇੱਕ ਬ੍ਰਿਟਿਸ਼ ਸਟੂਡੈਂਟ ਦੇ ਕਤਲ ਦੇ ਵਿੱਚ ਅਕਿਊਜ਼ਡ ਬਣਾਇਆ ਜਾਂਦਾ ਆ। ਇਸ ਕੇਸ ਦੇ ਪ੍ਰੋਸੀਕਿਊਟਰ ਮੈਗਨੀਨੀ ਨੇਗੇ ਜਿਹੜੇ, ਉਹ ਦੱਸਦੇ ਹਨ ਕਿ ਇਹ ਕਤਲ ਅਮਾਂਡਾ ਨੌਕਸ ਦੁਆਰਾ ਇੱਕ ਦੇ ਤਹਿਤ ਕੀਤਾ ਗਿਆ, ਜੋ ਕਿ ਅਮਾਂਡਾ ਨੌਕਸ ਦਾ ਪਲਾਨ ਸੀਗਾ। ਕੋਰਟ ਦੇ ਵਿੱਚ ਦੱਸਿਆ ਗਿਆ ਕਿ ਇਹ ਤਿੰਨੋਂ ਜਣੇ ਨਸ਼ੇ ਦੇ ਵਿੱਚ ਧੁੱਤ ਸੀਗੇ ਤੇ ਨਸ਼ੇ ਦੇ ਪ੍ਰਭਾਵ ਦੇ ਵਿੱਚ ਹੀ ਉਸ ਸੈਕਸ ਗੇਮ ਦੇ ਵਿੱਚ ਮੈਰਡਿਥ ਕਰਚਰ, ਜਿਹੜੀ ਕਿ ਬ੍ਰਿਟਿਸ਼ ਸਟੂਡੈਂਟ ਸੀਗੀ, ਉਸ ਦਾ ਕਤਲ ਕਰ ਦਿੱਤਾ ਜਾਂਦਾ ਆ। ਇਸ ਕੇਸ ਦੇ ਵਿੱਚ ਦੋਵਾਂ ਜਣਿਆਂ ਨੂੰ, ਅਮਾਂਡਾ ਨੌਕਸ ਤੇ ਉਸ ਦੇ ਬॉयਫ੍ਰੈਂਡ ਰਫੇਲੇ ਨੂੰ 25 ਤੋਂ 26 ਸਾਲ ਦੀ ਜਿਹੜੀ ਲੰਬੀ ਸਜ਼ਾ ਆ, ਸੁਣਾ ਦਿੱਤੀ ਜਾਂਦੀ ਆ। ਬਾਅਦ ਦੇ ਵਿੱਚ ਇਸ ਕੇਸ ਦੇ ਪ੍ਰੋਸੀਕਿਊਟਰ ਤੇ ਇਲਜ਼ਾਮ ਲਾਏ ਜਾਂਦੇ ਹਨ ਕਿ ਉਹ ਇੱਕ ਹਾਰਡਕੋਰ ਰਿਲੀਜੀਅਸ ਬੰਦਾ ਸੀਗਾ, ਜਿਸ ਨੇ ਕਿ ਰਿਲੀਜੀਅਸ ਆਸਪੈਕਟਸ ਤੋਂ ਇਸ ਕੇਸ ਨੂੰ ਦੇਖਿਆ ਤੇ ਜਿਸ ਦੇ ਤਹਿਤ ਹੀ ਅਮਾਂਡਾ ਨੌਕਸ ਤੇ ਉਸ ਦੇ ਬॉयਫ੍ਰੈਂਡ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਮੈਗਨੀਨੀ, ਜਿਹੜੇ ਕਿ ਇਸ ਕੇਸ ਦੇ ਪ੍ਰੋਸੀਕਿਊਟਰ ਸੀਗੇ, ਉਹਨਾਂ ਦੀ ਇੰਟਰਵਿਊ ਕਰਨ ਗਏ ਇੱਕ ਅਮਰੀਕਨ ਪੱਤਰਕਾਰ ਨੇ ਜਦੋਂ ਉਹਨਾਂ ਦਾ ਇੰਟਰਵਿਊ ਕੀਤਾ ਤੇ ਉਸ ਤੋਂ ਬਾਅਦ ਉਹ ਦੱਸਦੇ ਹਨ ਕਿ ਉਹ ਇੰਟਰਵਿਊ ਦੇ ਵਿੱਚ ਜਿਹੜੇ ਇਸ ਕੇਸ ਦੇ ਪ੍ਰੋਸੀਕਿਊਟਰ ਸੀਗੇ, ਬਾਰ-ਬਾਰ ਲੌਜਿਕ ਨਹੀਂ ਦੇ ਪਾ ਰਹੇ ਸੀਗੇ ਇਸ ਕੇਸ ਨੂੰ ਲੈ ਕੇ ਤੇ ਉਹ ਪੱਤਰਕਾਰ ਦੁਆਰਾ ਪੁੱਛੇ ਗਏ ਸਵਾਲਾਂ ਤੋਂ ਵੀ ਭੱਜ ਰਹੇ ਸਨ, ਜਿਸ ਤੋਂ ਕਿ ਇਹ ਸਾਬਤ ਹੋ ਰਿਹਾ ਸੀਗਾ ਤੇ ਇਸ ਕੇਸ ਦਾ ਜਿਹੜਾ ਫੈਸਲਾ ਆ, ਉਹ ਤੱਥਾਂ ਨੂੰ ਅੱਗੇ ਰੱਖ ਕੇ ਨਹੀਂ ਕੀਤਾ ਗਿਆ ਤੇ ਐਵੀਡੈਂਸ ਦੀ ਕਮੀ ਇਸ ਕੇਸ ਦੇ ਵਿੱਚ ਪਾਈ ਗਈ। ਇਲਜ਼ਾਮ ਲੱਗਿਆ ਕਿ ਪ੍ਰੋਸੀਕਿਊਟਰ ਨੇ ਜਿਹੜੇ ਇਸ ਕੇਸ ਦੇ, ਉਹ ਤੱਥਾਂ ਤੋਂ ਭੱਜ ਰਹੇ ਨੇ ਤੇ ਉਹ ਰਿਐਲਿਟੀ ਤੋਂ ਵੀ, ਇਸ ਕੇਸ ਦੀ ਰਿਐਲਿਟੀ ਤੋਂ ਭੱਜ ਰਹੇ ਨੇ। ਜੋ ਚਾਕੂ ਅਮਾਂਡਾ ਨੌਕਸ ਦੇ ਬॉयਫ੍ਰੈਂਡ ਰਫੇਲੇ ਦੇ ਘਰ ਤੋਂ ਬਰਾਮਦ ਹੋਇਆ, ਉਸ ਤੇ ਜਿਹੜੇ DNA ਪਾਏ ਗਏ, ਉਹ ਆਬਵੀਅਸ ਗੱਲ ਹੈ, ਸੁਭਾਵਿਕ ਗੱਲ ਹੈ ਕਿ ਉਸ ਤੇ DNA ਸੀਗੇ ਜਿਹੜੇ ਉਹੀ ਪਰਸਨ ਦੇ ਪਾਏ ਜਾਣੇ ਸੀਗੇ ਜਿਹੜਾ ਕਿ ਉਸ ਘਰ ਦੇ ਵਿੱਚ ਮੌਜੂਦ ਸੀ ਤੇ ਉਹ ਰਫੇਲੇ ਦਾ ਘਰ ਸੀ ਤੇ ਚਾਕੂ ਵੀ ਰਫੇਲੇ ਦੇ ਘਰੋਂ ਹੀ ਬਰਾਮਦ ਹੋਇਆ ਸੀਗਾ। ਪਰ ਇਹ ਸਾਰੀਆਂ ਚੀਜ਼ਾਂ ਨੂੰ ਇਸ ਕੇਸ ਨਾਲ ਕਿਵੇਂ ਜੋੜ ਦਿੱਤਾ ਗਿਆ, ਇਸ ਬਾਰੇ ਕੋਈ ਵੀ ਤੱਥ ਹੈ ਜਿਹੜਾ ਐਵੀਡੈਂਸ ਹੈ, ਉਹ ਨਹੀਂ ਸੀ ਦਿੱਤਾ ਗਿਆ। ਤੇ ਜੋ ਸੱਟਾਂ ਤੇ ਚਾਕੂ ਦੇ ਨਿਸ਼ਾਨ ਮੈਰਡਿਥ ਕਰਚਰ ਦੀ ਬਾਡੀ ਤੇ ਪਾਏ ਗਏ, ਉਹਨਾਂ ਦਾ ਸਾਈਜ਼ ਤੇ ਉਸ ਚਾਕੂ ਦਾ ਸਾਈਜ਼ ਹੈ ਜਿਹੜਾ, ਉਹ ਕਿਤੇ ਵੀ ਮੈਚ ਨਹੀਂ ਸੀ ਕਰ ਰਿਹਾ। ਹੁਣ ਇਸ ਪੂਰੀ ਪੁਲਿਸ ਇਨਵੈਸਟੀਗੇਸ਼ਨ ਤੇ ਸਵਾਲ ਖੜੇ ਹੋ ਜਾਂਦੇ ਹਨ ਤੇ ਕ੍ਰਾਈਮ ਸੀਨ ਤੇ ਜੋ ਵੀ ਕੁਝ ਵਾਪਰਦਾ ਆ, ਉਸ ਨਾਲ ਛੇੜਛਾੜ ਕੀਤੀ ਗਈ ਜਾਪਦੀ ਆ ਕਿ ਇਸ ਕੇਸ ਦੇ ਵਿੱਚ ਛੇੜਛਾੜ ਹੋਈ ਹੈ, ਕ੍ਰਾਈਮ ਸੀਨ ਤੇ ਵੀ ਛੇੜਛਾੜ ਹੋਈ ਹੈ ਤੇ ਤੱਥਾਂ ਨਾਲ ਵੀ ਬਹੁਤ ਸਾਰੀ ਛੇੜਛਾੜ ਹੈ ਜਿਹੜੀ ਕੀਤੀ ਗਈ ਹੈ, ਤਾਂ ਕਿ ਅਮਾਂਡਾ ਨੌਕਸ ਨੂੰ ਇਸ ਕੇਸ ਦੇ ਵਿੱਚ ਕਾਤਲ ਠਹਿਰਾਇਆ ਜਾ ਸਕੇ। ਬਾਅਦ ਦੇ ਵਿੱਚ ਰੂਡੀ, ਜਿਹੜਾ ਕਿ ਜਰਮਨੀ ਤੋਂ ਅਰੈਸਟ ਕੀਤਾ ਗਿਆ ਸੀ, ਉਹ ਵੀ ਆਪਣੇ ਬਿਆਨਾਂ ਤੋਂ ਆ ਜਿਹੜਾ ਮੁੱਕਰ ਜਾਂਦਾ ਆ ਤੇ ਉਹ ਵੀ ਇਹ ਕਹਿ ਦਿੰਦਾ ਆ ਕੋਰਟ ਦੇ ਵਿੱਚ ਕਿ ਮੈਨੇ ਸਿਰਫ ਅਮਾਂਡਾ ਨੂੰ ਉਸ ਘਰ ਤੋਂ ਬਾਹਰ ਨਿਕਲਦੇ ਦੇਖਿਆ ਸੀਗਾ। ਟਰਾਇਲ ਦੇ ਕਾਫੀ ਸਾਲਾਂ ਬਾਅਦ ਪ੍ਰੋਸੀਕਿਊਟਰ ਹੁੰਦੇ ਨੇ ਜਿਹੜੇ ਮੈਗਨੀਨੀ ਇਸ ਕੇਸ ਦੇ, ਉਹ ਮੀਡੀਆ ਦੇ ਵਿੱਚ ਇਹ ਗੱਲ ਮੰਨਦੇ ਨੇਗੇ ਕਿ ਜਿਹੜਾ ਆਪਣੀਆਂ ਇੰਟਰਵਿਊਜ਼ ਦੇ ਵਿੱਚ ਇਹ ਗੱਲ ਮੰਨਦੇ ਨੇ, ਜਿਹੜਾ ਕਿ ਇਹ ਕੇਸ ਦੇ ਟਰਾਇਲ ਨੇਗੇ ਉਹ ਮੀਡੀਆ ਪ੍ਰੈਸ਼ਰ ਦੇ ਵਿੱਚ ਹੋਏ ਨੇ ਤੇ ਸਾਡੇ ਕੋਲੋਂ ਬਹੁਤ ਇੱਕ ਵੱਡੀ ਹੈ ਜਿਹੜੀ ਗਲਤੀ ਹੋ ਗਈ ਹੈ। 4 ਸਾਲ ਇਟਲੀ ਦੇ ਵਿੱਚ ਜੇਲ੍ਹ ਕੱਟਣ ਤੋਂ ਬਾਅਦ ਅਮਾਂਡਾ ਨੌਕਸ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕਰ ਦਿੱਤਾ ਜਾਂਦਾ ਆ। ਇਸ ਫੈਸਲੇ ਤੋਂ ਬਾਅਦ ਪੂਰਾ ਇਟਾਲੀਅਨ ਸਮਾਜ ਤੇ ਇਟਾਲੀਆ ਦੇ ਲੋਕ ਨੇ ਜਿਹੜੇ ਉਹ ਮੁਜ਼ਾਹਰਾ, ਪ੍ਰੋਟੈਸਟ ਕਰਨਾ ਸਟਾਰਟ ਕਰ ਦਿੰਦੇ ਨੇ ਕਿ ਕਿਉਂਕਿ ਉੱਥੋਂ ਦੇ ਲੋਕ ਨੇ ਜਿਹੜੇ ਉਹ ਮੰਨਦੇ ਨੇਗੇ ਕਿ ਜਿਹੜੀ ਅਸਲ ਕਾਤਲ ਹੈ, ਮੈਰੇਡਿਥ ਕੈਰਚਰ ਦੀ ਅਸਲ ਕਾਤਲ ਹੈ ਜਿਹੜੀ, ਉਹ ਅਮਾਂਡਾ ਨੌਕਸ ਹੀ ਹੈ। ਤੇ ਬਹੁਤ ਸਾਰੇ ਲੋਕ ਕੋਰਟ ਦੇ ਬਾਹਰ, ਟਰਾਇਲ ਕੋਰਟ ਦੇ ਬਾਹਰ ਵੀ ਇਸ ਫੈਸਲੇ ਦਾ ਵਿਰੋਧ ਕਰਦੇ ਨੇ। ਈਵਨ ਕਿ ਇਟਲੀ ਦੇ ਵਿੱਚ ਵੀ ਜੇ ਤੁਸੀਂ ਕਿਸੇ ਵੀ ਸ਼ਖਸ ਕੋਲੋਂ ਇਸ ਕੇਸ ਬਾਰੇ ਪੁੱਛੋਗੇ ਤਾਂ ਉਹ ਇਹੀ ਕਹੂਗਾ ਕਿ ਅਮਾਂਡਾ ਨੌਕਸ ਹੈ ਜਿਹੜੀ ਉਹ ਮੈਰੇਡਿਥ ਕਰਚਰ ਦੀ ਕਾਤਲ ਆ। ਉਧਰ ਅਮਾਂਡਾ ਦੀ ਜਿਹੜੀ ਫੈਮਿਲੀ ਹੈਗੀ, ਉਹਦੇ ਕਜ਼ਨਸ ਨੇਗੇ, ਉਹਨਾਂ ਦੇ ਇੰਟਰਵਿਊਸ ਆਉਂਦੇ ਨੇ ਮੀਡੀਆ ਤੇ, ਤੇ ਉਹ ਮੀਡੀਆ ਨੂੰ ਅਪੀਲ ਕਰਦੇ ਨੇ ਕਿ ਅਮਾਂਡਾ ਨੂੰ ਤੇ ਸਾਨੂੰ, ਸਾਡੀ ਪੂਰੀ ਫੈਮਿਲੀ ਨੂੰ ਇਸ ਕੇਸ ਦੇ ਵਿੱਚੋਂ ਬਾਹਰ ਆਉਣ ਲਈ ਬਹੁਤ ਜ਼ਿਆਦਾ ਸਮਾਂ ਲੱਗਣਾ ਹੈ, ਸੋ ਸਾਨੂੰ ਮੀਡੀਆ ਤੋਂ ਜਿਹੜੀ ਅਸੀਂ ਦੂਰੀ ਬਣਾਉਣਾ ਚਾਹੁੰਦੇ ਹਾਂ। ਅਮਾਂਡਾ ਦੀ ਫੈਮਿਲੀ ਦੱਸਦੀ ਹੈ ਕਿ ਅਮਾਂਡਾ ਦੀ ਜ਼ਿੰਦਗੀ ਇਟਲੀ ਆਉਣ ਤੋਂ ਬਾਅਦ ਨਰਕ ਬਣ ਚੁੱਕੀ ਸੀ ਤੇ ਉਸਨੇ 4 ਸਾਲ ਨੇ ਜਿਹੜੇ ਬੇਕਸੂਰ ਹੁੰਦੇ ਹੋਏ ਜੇਲ੍ਹ ਵਿੱਚ ਕੱਟੇ ਨੇ। ਤੇ ਇਸ ਦੇ ਨਾਲ ਹੀ ਬ੍ਰਿਟਿਸ਼ ਸਟੂਡੈਂਟ ਮੈਰੇਡਿਥ ਕਰਚਰ ਦੀ ਜਿਹੜੀ ਸਿਸਟਰ ਹੁੰਦੀ ਹੈਗੀ, ਉਹ ਮੀਡੀਆ 'ਚ ਬਿਆਨ ਦਰਜ ਕਰਦੀ ਹੈ ਕਿ ਇਸ ਪੂਰੇ ਕੇਸ ਨੂੰ ਕੋਈ ਹੋਰ ਹੀ ਰੁਖ ਦੇ ਦਿੱਤਾ ਗਿਆ। ਕੇਸ ਦੇ ਵਿੱਚ ਅਮਾਂਡਾ ਨੌਕਸ ਨੂੰ ਲਾਈਮਲਾਈਟ ਬਣਾ ਦਿੱਤਾ ਗਿਆ ਤੇ ਮੇਰੀ ਭੈਣ ਜਿਸ ਦਾ ਕਿ ਕਤਲ ਹੋਇਆ ਆ, ਉਸ ਦਾ ਕਿਤੇ ਵੀ ਇਸ ਕੇਸ ਦੇ ਵਿੱਚ ਨਾਮ ਪਤਾ ਨਹੀਂ ਤੇ ਉਸ ਨੂੰ ਇਨਸਾਫ ਮਿਲਿਆ ਜਾਂ ਨਹੀਂ ਮਿਲਿਆ, ਇਸ ਪੱਖ ਨੂੰ ਕੋਰਟ ਵੱਲੋਂ ਵੀ ਅਣਗੌਲਿਆ ਕਰ ਦਿੱਤਾ ਗਿਆ। ਇਸ ਪੂਰੇ ਕੇਸ ਦੇ ਵਿੱਚ ਅਮਾਂਡਾ ਨੌਕਸ ਨੂੰ ਯਾਦ ਰੱਖਿਆ ਗਿਆ ਤੇ ਮੇਰੀ ਭੈਣ ਨੂੰ ਭੁਲਾ ਦਿੱਤਾ ਗਿਆ। ਸਾਨੂੰ ਤੇ ਸਾਡੀ ਪੂਰੀ ਫੈਮਿਲੀ ਨੂੰ ਸਾਡੀ ਜਿਹੜੀ ਸਿਸਟਰ ਹੈ ਉਹ ਕਦੇ ਵੀ ਵਾਪਸ ਨਹੀਂ ਮਿਲ ਸਕਦੀ, ਮੇਰੀ ਭੈਣ ਮੈਰੇਡਿਥ ਕਰਚਰ ਕਦੇ ਵੀ ਵਾਪਸ ਨਹੀਂ ਆ ਸਕਦੀ, ਪਰ ਉਹ ਕੋਰਟ ਦੇ ਫੈਸਲੇ ਤੋਂ ਬਹੁਤ ਹੀ ਨਿਰਾਸ਼ ਹੈ। ਤੇ ਇਸ ਕੇਸ ਦੇ ਵਿੱਚ ਇੱਕ ਸ਼ੌਕਿੰਗ ਚੀਜ਼ ਜਿਹੜੀ ਉਸ ਤੋਂ ਬਾਅਦ ਵਾਪਰਦੀ ਹੈ, 2014 ਦੇ ਵਿੱਚ ਅਮਾਂਡਾ ਨੌਕਸ ਨੂੰ ਦੁਬਾਰਾ ਤੋਂ ਦੋਸ਼ੀ ਠਹਿਰਾ ਦਿੱਤਾ ਜਾਂਦਾ ਹੈ ਤੇ ਜਿਹੜੀ ਸਜ਼ਾ ਆ ਪਹਿਲਾਂ ਨਾਲੋਂ ਵੀ ਜ਼ਿਆਦਾ, 28 ਸਾਲ ਦੀ ਸਜ਼ਾ ਆ ਜਿਹੜੀ ਅਮਾਂਡਾ ਨੌਕਸ ਨੂੰ ਸੁਣਾ ਦਿੱਤੀ ਜਾਂਦੀ ਆ ਤੇ ਪਰ ਬਾਅਦ ਦੇ ਵਿੱਚ ਫਿਰ ਤੋਂ ਬਰੀ ਕਰ ਦਿੱਤਾ ਜਾਂਦਾ ਆ। ਰੂਡੀ, ਜੋ ਕਿ ਇੱਕ ਕਾਲਾ ਵਿਅਕਤੀ ਸੀਗਾ, ਉਸ ਨੂੰ ਇਸ ਕੇਸ ਦੇ ਵਿੱਚ ਇਕੱਲੇ ਨੂੰ ਦੋਸ਼ੀ ਠਹਿਰਾ ਦਿੱਤਾ ਜਾਂਦਾ ਆ ਤੇ ਜਿਸ ਨੂੰ ਕਿ 2021 ਦੇ ਵਿੱਚ ਜੇਲ੍ਹ ਤੋਂ ਛੱਡ ਦਿੱਤਾ ਗਿਆ ਸੀਗਾ। ਅਮਾਂਡਾ ਨੌਕਸ ਵਾਪਸ ਅਮਰੀਕਾ ਦੇ ਸਿਆਟਲ ਵਿੱਚ ਪਰਤ ਆਉਂਦੀ ਹੈ, ਆਪਣੀ ਰੈਗੂਲਰ ਜਿਹੜੀ ਜ਼ਿੰਦਗੀ ਹੈ ਉਹ ਸ਼ੁਰੂ ਕਰ ਲੈਂਦੀ ਹੈ। ਅਮਾਂਡਾ ਨੌਕਸ ਨੇ ਆਪਣੀ ਲਾਈਫ ਤੇ ਬੁੱਕ ਵੀ ਲਿਖੀ ਹੈਗੀ ਤੇ ਨੈਟਫਲਿਕਸ ਨੇ ਅਮਾਂਡਾ ਨੌਕਸ ਬਾਰੇ ਇੱਕ ਵੈਬ ਸੀਰੀਜ਼ ਹੈ ਜਿਹੜੀ ਉਹ ਵੀ ਬਣਾਈ ਸੀ। ਬਹੁਤ ਸਾਰੀਆਂ ਹੋਰ ਵੀ ਵੈਬ ਸੀਰੀਜ਼ ਤੇ ਫਿਲਮਸ ਨੇ ਜਿਹੜੀਆਂ ਅਮਾਂਡਾ ਨੌਕਸ ਦੇ ਜੀਵਨ ਨੂੰ ਲੈ ਕੇ, ਉਹਦੀ ਲਾਈਫ ਨੂੰ ਲੈ ਕੇ ਬਣੀਆਂ ਨੇਗੀਆਂ। ਪਰ ਮੈਰੇਡਿਥ ਕਰਚਰ, ਉਹ ਬ੍ਰਿਟਿਸ਼ ਸਟੂਡੈਂਟ ਜਿਸ ਦਾ ਕਿ ਇਟਲੀ ਦੇ ਵਿੱਚ ਕਤਲ ਹੋਇਆ, ਉਸ ਦਾ ਅਸਲ ਕਾਤਲ ਕੌਣ ਸੀ, ਇਹ ਗੱਲ ਅੱਜ ਵੀ ਰਾਜ਼ ਹੀ ਬਣੀ ਹੋਈ ਹੈ।